ਅੱਜ ਮੈਲਬਨ ਦੇ ਰਿਚਮੰਡ ਇੰਸਟੀਚਿਊਟ ਦੇ ਕੋਚ ਐਲਨ ਦੀ ਅਗਵਾਈ ਹੇਠ ਆਸਟ੍ਰੇਲੀਅਨ ਵਿਦਿਆਰਥੀ ਸਰਕਾਰੀ ਹਾਈ ਸਮਾਰਟ ਸਕੂਲ ਬੁਆਣੀ ਵਿਖੇ ਪਹੁੰਚੇ, ਜਿੱਥੇ ਕਿ ਰੈੱਡ ਬੱਸ ਨਾਮਕ ਸੰਸਥਾ ਦੇ ਸਹਿਯੋਗ ਨਾਲ ਇਹਨਾਂ ਖਿਡਾਰੀਆਂ ਵੱਲੋਂ ਸਕੂਲ ਦੇ ਬੱਚਿਆਂ ਨਾਲ ਰਲ ਮਿਲ ਕੇ ਆਸਟ੍ਰੇਲੀਅਨ ਫੁੱਟਬਾਲ ਦੇ ਨਾਲ-ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਰੋਚਕ ਐਕਟੀਵਿਟੀਜ਼ ਕਰਵਾਈਆਂ ਗਈਆਂ, ਜਿਨ੍ਹਾਂ ਦਾ ਸਕੂਲ ਦੇ ਵਿਦਿਆਰਥੀਆਂ ਨੇ ਖੂਬ ਆਨੰਦ ਮਾਣਿਆ ਅਤੇ ਨਵੀਆਂ ਖੇਡਾਂ ਬਾਰੇ ਹੋਰ ਵੀ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕੀਤੀਆਂ। ਉੱਥੇ ਹੀ ਸਕੂਲ ਦੇ ਮੁੱਖ ਅਧਿਆਪਕਾ ਸ਼੍ਰੀਮਤੀ ਗੁਰਵਿੰਦਰ ਕੌਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਲਾਕੇ ਦੇ ਕੁਝ ਚੋਣਵੇਂ ਸਰਕਾਰੀ ਸਕੂਲ, ਜਿਨ੍ਹਾਂ ਵਿੱਚ ਰਿਚਮੰਡ ਇੰਸਟੀਚਿਊਟ ਦੇ ਕੋਚ ਅਤੇ ਵਿਦਿਆਰਥੀਆਂ ਵੱਲੋਂ ਇਹ ਐਕਟੀਵਿਟੀਜ਼ ਕਰਵਾਈਆਂ ਗਈਆਂ ਸਨ, ਉਹਨਾਂ ਵਿੱਚੋਂ ਇੱਕ ਸਕੂਲ ਸਰਕਾਰੀ ਹਾਈ ਸਮਾਰਟ ਸਕੂਲ ਬੁਆਣੀ ਵੀ ਹੈ, ਜੋ ਕਿ ਇੱਕ ਮਾਣ ਵਾਲੀ ਗੱਲ ਹੈ ਅਤੇ ਇਸ ਨਾਲ ਬੱਚਿਆਂ ਦੇ ਖੇਡਾਂ ਪ੍ਰਤੀ ਉਤਸ਼ਾਹ ਹੋਰ ਵਧੇਗਾ। ਨਾਲ ਹੀ ਉਹਨਾਂ ਨੇ ਮੈਲਬਨ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਸਟਾਫ ਅਤੇ ਬੱਚਿਆਂ ਦਾ ਧੰਨਵਾਦ ਵੀ ਕੀਤਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਖੜੇ ਹਾਂ ਸਰਕਾਰੀ ਸਮਾਰਟ ਸਕੂਲ ਬੁਆਣੀ ਵਿਖੇ, ਜਿੱਥੇ ਕਿ ਅੱਜ ਇੱਥੇ ਇੱਕ ਆਸਟ੍ਰੇਲੀਆ ਤੋਂ ਟੀਮ ਆਈ ਆ ਵੱਖ-ਵੱਖ ਖੇਡਾਂ ਦੇ ਬਾਰੇ ਬੱਚਿਆਂ ਨੂੰ ਟ੍ਰੇਨਿੰਗ ਦੇਣ ਲਈ, ਬੱਚਿਆਂ ਦਾ ਐਂਟਰਟੇਨਮੈਂਟ ਕਰਨ ਲਈ। ਸੋ ਆਪਣੇ ਨਾਲ ਸਕੂਲ ਦੇ ਅ, ਮੁੱਖ ਅਧਿਆਪਕਾ ਮ- ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਮੈਡਮ, ਕਿੱਥੋਂ ਇਹ ਜਿਹੜੀ ਆਸਟ੍ਰੇਲੀਆ ਤੋਂ ਟੀਮ ਆਈ ਆ, ਕਿਸ ਸੰਬੰਧ ਵਿੱਚ ਅੱਜ ਸਕੂਲ ਵਿੱਚ ਵਿਜ਼ਿਟ ਕੀਤੀ ਇਹਨਾਂ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜੀ ਟੀਮ ਹੈ, ਇਹ ਮੈਲਬੌਰਨ ਦੇ ਇੱਕ ਇੰਸਟੀਚਿਊਟ ਹੈ ਰਿਚਮੰਡ ਇੰਸਟੀਚਿਊਟ, ਉਹਨਾਂ ਦੇ ਸਟੂਡੈਂਟ ਨੇ। ਆਪਣੇ ਕੋਚ ਐਲਨ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਇੱਕ ਟੂਰ ਜਿਹੜਾ ਉਹ ਅਰੇਂਜ ਕੀਤਾ, ਜਿਹਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਨੇ ਅ, ਆਪਣੇ ਦੋ ਦੋਰਾਹਾ ਬਲਾਕ ਦੇ ਜਿਹੜੇ ਦੋ ਸਕੂਲਸ ਨੇ, ਉਹਨਾਂ ਦੇ ਵਿੱਚ ਵਿਜ਼ਿਟ ਕੀਤਾ। ਬੱਚਿਆਂ ਨਾਲ ਫਨ ਐਕਟੀਵਿਟੀਜ਼, ਸਪੋਰਟਸ ਐਕਟੀਵਿਟੀਜ਼ ਔਰ ਕਾਫੀ ਸਾਰਾ ਮਤਲਬ ਫਨ ਫਿਲਡ ਜੋ ਵੀ ਕੁਝ ਉਹ ਕਰ ਸਕਦੇ ਸੀ, ਉਹਨਾਂ ਨੇ ਬੱਚਿਆਂ ਨੂੰ ਫਿਜ਼ੀਕਲ ਐਕਟੀਵਿਟੀਜ਼ ਕਰਵਾਈਆਂ, ਥੋੜਾ ਅਲਰਟ ਰਹਿਣਾ, ਕਿਸ ਤਰ੍ਹਾਂ ਆਪਾਂ ਗੇਮਸ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹਾਂ, ਔਰ ਬੱਚੇ ਵੀ ਬਹੁਤ ਇੰਜੋਏ ਕਰ ਰਹੇ ਨੇ।
ਅ, ਮੈਡਮ, ਇਹ ਆਰਗੇਨਾਈਜ਼ ਕਿਹਦੇ ਵੱਲੋਂ ਕੀਤਾ ਗਿਆ ਤੇ ਕਿਹੜੀਆਂ-ਕਿਹੜੀਆਂ ਗੇਮਸ ਜਿਹੜੀਆਂ ਅੱਜ ਇੱਥੇ ਇਨਕਲੂਡ ਕੀਤੀਆਂ ਗਈਆਂ ਨੇ ਇਹਦੇ ਵਿੱਚ?
ਗੇਮਸ ਤਾਂ ਮੇਨ ਇਹਦੇ ਵਿੱਚ ਜਿਵੇਂ ਇੱਕ ਜਿਵੇਂ ਬੋ- ਬੱਚਿਆਂ ਨੂੰ ਨਾ ਕੋਆਰਡੀਨੇਸ਼ਨ ਆ ਜਾਂਦੀ ਆ ਬਾਲਸ ਨਾਲ, ਇੱਕ ਟੀਮ ਸਪਿਰਿਟ ਆ ਜਿਹੜੀ ਉਹ ਆ ਜਾਂਦੀ ਆ, ਉਹਦੇ ਨਾਲ ਛੋਟੀਆਂ-ਛੋਟੀਆਂ ਐਕਟੀਵਿਟੀਜ਼ ਜਿਹੜੀਆਂ ਕਰਵਾ ਰਹੇ ਨੇ। ਔਰ ਇਹਦੇ ਵਿੱਚ ਅ, ਜਿਹੜੇ ਐਨ ਜੀ ਓ ਸਾਡੇ ਇੱਕ ਹੋਰ ਨੈਸਲੇ ਦੁਆਰਾ ਫੰਡਡ ਹੈਗੀ ਆ ਮੈਜਿਕ ਬੱਸ ਫਾਊਂਡੇਸ਼ਨ, ਉਹਨਾਂ ਵੱਲੋਂ ਨਵਜੋਤ ਬਾਵਾ ਜੀ ਨੇ, ਜਿਨ੍ਹਾਂ ਨੇ ਮਤਲਬ ਸਾਡਾ ਸਕੂਲ ਸੁਜੈਸਟ ਕੀਤਾ ਔਰ ਇਹਨਾਂ ਨੇ ਪਿਕ ਕੀਤਾ, ਔਰ ਸਾਰੇ ਬਹੁਤ ਫਨ ਕਰ ਰਹੇ ਨੇ, ਇਨਕਲੂਡਿੰਗ ਜਿਹੜੇ ਮੈਲਬੌਰਨ ਤੋਂ ਜਿੰਨੇ ਸਟੂਡੈਂਟਸ ਆਏ ਨੇ ਸਾਡੇ ਸਟੂਡੈਂਟਸ ਨਾਲ ਤੁਸੀਂ ਵੀ ਦੇਖ ਸਕਦੇ ਹੋ ਕਿ they are very happy.
ਅ, ਨਵਜੋਤ ਜੀ, ਜਿਵੇਂ ਕਿ ਤੁਸੀਂ ਹੁਣ ਅੱਜ ਬੁਆਣੀ ਸਕੂਲ ਵਿੱਚ ਵਿਜ਼ਿਟ ਕੀਤੀ ਆ, ਤੇ ਆਪਣੇ ਕੀ ਓਵਰਆਲ ਪੰਜਾਬ ਦੀ ਪਲੈਨਿੰਗ ਹੁੰਦੀ ਹੈ, ਇਹ ਕਿਸ ਤਰ੍ਹਾਂ ਦੀ ਪਲੈਨਿੰਗ ਕਰਦੇ ਹੋ ਜੇ ਹਿਸਾਬ ਨਾਲ ਟੀਮਾਂ ਵਿਜ਼ਿਟ ਕਰਦੀਆਂ ਨੇ?
ਅ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਸਰ ਇਸ ਤਰ੍ਹਾਂ ਹੁੰਦਾ ਵਾ, ਜਿਵੇਂ ਸਾਡੇ ਕੋਲ ਇੱਕ ਕੰਪਨੀ ਹੈ ਇੰਡੀਅਨ ਅਨਬਾਊਂਡ ਕਰਕੇ, ਤੇ ਉਹ ਟੂਰ ਪਲਾਨ ਕਰਦੀ ਆ ਜੋ ਆਸਟ੍ਰੇਲੀਆ ਤੋਂ ਆਉਂਦੇ ਨੇ Richmond Institute of Sports and Development ਦੇ ਸਟੂਡੈਂਟਸ ਨੂੰ। ਉਹਨਾਂ ਦੇ ਨਾਲ ਇਹ ਇੱਕ ਫੁੱਟੀ ਸੈਸ਼ਨ ਪਲਾਨ ਹੁੰਦਾ। ਜਿਵੇਂ ਤੁਸੀਂ ਮੇਰੇ ਹੱਥ 'ਚ ਬਾਲ ਦੇਖ ਰਹੇ ਹੋ, ਇਹ ਬਾਲ ਰਗਬੀ ਟਾਈਪ ਬਾਲ ਹੁੰਦੀ ਆ, ਆਸਟ੍ਰੇਲੀਆ ਦੀ ਨੈਸ਼ਨਲ ਗੇਮ ਆ ਆਸਟ੍ਰੇਲੀਅਨ ਰੂਲਸ ਫੁੱਟਬਾਲ ਕਰਕੇ, ਜੋ ਬੱਚਿਆਂ ਨਾਲ ਸਪੋਰਟਸ ਫੋਰ ਡਿਵੈਲਪਮੈਂਟ ਦੇ ਉੱਪਰ ਕੰਮ ਕਰਦੀ ਆ ਤੇ ਬੱਚਿਆਂ ਨੂੰ ਇਸ ਗੇਮ ਦੇ ਬਾਰੇ ਨੌਲੇਜ ਦਿੰਦੀ ਹੈ ਤੇ ਸਪੋਰਟਸ ਐਕਟੀਵਿਟੀ ਬਾਰੇ ਦੱਸਦੀ ਹੈ ਜੀ।
ਤੇ ਇਹਦੇ ਵਿੱਚ ਜਿਵੇਂ ਕਿ ਅੱਜ ਟੀਮ ਆਈ ਆ ਤੁਹਾਡੇ ਕੋਲ ਰਿਚਮੰਡ ਕਲੱਬ ਤੋਂ, ਤੁਸੀਂ ਕਹਿ ਰਹੇ ਹੋ ਆਈ ਆ ਟੀਮ ਤੁਹਾਡੇ ਨਾਲ, ਤੇ ਕਿੰਨੇ ਕੁ ਸਕੂਲ ਤੁਸੀਂ ਓਵਰਆਲ ਜਿਵੇਂ ਏਰੀਆ ਦੇ ਕਿਹੜੇ ਕਿਹੜੇ ਸਕੂਲਾਂ 'ਚ ਹੋਰ ਵਿਜ਼ਿਟ ਕੀਤੀ ਆ?
ਸਰ, ਅਸੀਂ ਬੇਸਿਕਲੀ ਸਕੂਲ ਪਹਿਲਾਂ ਵਿਜ਼ਿਟ ਕਰਦੇ ਹਾਂ ਟੂਰ ਤੋਂ ਪਹਿਲਾਂ ਅਤੇ ਅਸੀਂ ਦੇਖਦੇ ਹਾਂ ਵੀ ਸਾਨੂੰ ਕਿਹੜਾ ਸਪੈਸੀਫਿਕ ਸਕੂਲ ਫਿੱਟ ਬਹਿੰਦਾ ਵਾ ਅਤੇ ਕਿੱਥੇ ਸਾਨੂੰ ਵਧੀਆ ਗੈਦਰਿੰਗ ਮਿਲ ਸਕਦੀ ਆ, ਬੱਚੇ ਮਿਲ ਸਕਦੇ ਨੇ, ਸਪੋਰਟਿਵ ਬੱਚੇ ਮਿਲ ਸਕਦੇ ਨੇ, ਅਸੀਂ ਐਕਟੀਵਿਟੀ ਕਰ ਸਕਦੇ ਹਾਂ, ਤਾਂ ਅਸੀਂ ਫਿਰ ਉਹ ਉਸ ਦੇ ਹਿਸਾਬ ਨਾਲ ਸਕੂਲ ਡਿਸਾਈਡ ਕਰਦੇ ਹਾਂ ਜੀ।
ਤੁਹਾਡੀ ਜਿਹੜੀ ਸੰਸਥਾ, ਉਹਦੀਆਂ ਹੋਰ ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਨੇ ਸਕੂਲਾਂ ਦੇ ਨਾਲ ਰਿਲੇਟਡ ਹੁੰਦੀਆਂ ਨੇ ਜਿਹੜੀਆਂ?
ਸਰ, ਬੇਸਿਕਲੀ ਸਾਡੀ ਜੋ ਸੰਸਥਾ ਵਾ ਉਹ ਤਾਂ ਹੈ magic bus India foundation, but ਇਹ ਇੱਕ ਸਾਈਡ ਐਨ ਜੀ ਓ ਸਾਡੇ ਨਾਲ ਕੰਮ ਕਰ ਰਹੀ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਇੰਡੀਅਨ ਐਂਡ ਬਾਊਂਡ ਕਰਕੇ, ਅਤੇ ਉਹਦੇ ਵਿੱਚ ਇਹ ਬੇਸਿਕਲੀ ਫੁੱਟੀ ਨੂੰ ਹੋ ਗਿਆ, ਟੈਕਲ ਸਪੋਰਟ ਆ ਹੈ ਨਾ, ਜਿਵੇਂ ਤੁਹਾਨੂੰ ਪਤਾ ਫਰਿਸਬੀ ਆ ਅਤੇ ਇਹ ਇੱਕ ਸਪਾਈਕ ਬਾਲ ਕਰਕੇ ਆ, ਇਹਨਾਂ ਗੇਮਾਂ ਨੂੰ ਪ੍ਰਮੋਟ ਕਰਦੀ ਹੈ ਜੀ।
ਤੇ ਜਿਵੇਂ ਕਿ ਚਲੋ ਬਹੁਤ ਵਧੀਆ ਵਧੀਆ ਉਪਰਾਲਾ ਜਿਹੜਾ ਤੁਸੀਂ ਕਰ ਰਹੇ ਹੋ ਤੇ ਜਿਹੜੀਆਂ ਟੀਮਾਂ ਤੁਹਾਡੇ ਨਾਲ ਜੁੜੀਆਂ ਉਹ ਕਰ ਰਹੀਆਂ ਨੇ, ਬਟ ਜਿਹੜੀਆਂ ਗੇਮਸ ਨੂੰ ਤੁਸੀਂ ਅ, ਉਤਸ਼ਾਹਿਤ ਅ, ਜਿਨ੍ਹਾਂ ਪ੍ਰਤੀ ਬੱਚਿਆਂ ਨੂੰ ਕਰਨਾ ਚਾਹੁੰਦੇ ਹੋ, ਕਿ ਤੁਹਾਨੂੰ ਨਹੀਂ ਲੱਗਦਾ ਕਿ ਉਹਦੇ ਲਈ ਆਪਾਂ ਨੂੰ ਗਰਾਊਂਡ ਵੀ ਉਸ ਲੈਵਲ ਦੇ ਚਾਹੀਦੇ ਨੇ?
ਜੀ ਜੀ ਇਹ ਇਹ ਤੁਹਾਡਾ ਸਵਾਲ ਬਿਲਕੁਲ ਸਹੀ ਆ। ਗਰਾਊਂਡ ਉਸ ਲੈਵਲ ਦੇ ਨੇ, because ਅਗਰ ਗਰਾਊਂਡ ਨਾਲ ਬੱਚਿਆਂ ਦਾ ਪਿਆਰ ਪਏਗਾ ਤਾਂ ਹੀ ਗਰਾਊਂਡ ਵਿੱਚ ਐਕਟੀਵਿਟੀ ਕਰ ਪਾਉਣਗੇ ਬੱਚੇ ਅਤੇ ਉਹ ਚੀਜ਼ ਨੂੰ ਲਿੰਕ ਕਰ ਪਾਉਣਗੇ ਆਪਣੀ ਰੀਅਲ ਲਾਈਫ ਨਾਲ, ਅਬ ਸਪੋਰਟਸ ਨੂੰ ਲੈ ਕੇ, ਕਿਉਂਕਿ ਆਪਾਂ ਦੇਖ ਰਹੇ ਹਾਂ ਵੀ ਲੋਕਡਾਊਨ ਤੋਂ ਬਾਅਦ ਬੱਚਿਆਂ ਦਾ ਸਪੋਰਟਸ ਦੇ ਨਾਲ ਲਗਾਵ ਘੱਟ ਗਿਆ ਵਾ। ਬੱਚੇ ਮੋਬਾਇਲ ਜ਼ਿਆਦਾ ਯੂਜ਼ ਕਰ ਰਹੇ ਨੇ, ਵੀਡੀਓ ਗੇਮਸ ਦੇ ਵਿੱਚ ਜ਼ਿਆਦਾ ਜਾ ਰਹੇ ਨੇ, ਪਰ ਆਪਾਂ ਨੂੰ ਚਾਹੀਦਾ ਵੀ ਉਹ ਬੱਚਿਆਂ ਨੂੰ ਆਪਾਂ ਸਪੋਰਟਸ ਵੱਲ ਪ੍ਰੇਰਿਤ ਕਰੀਏ ਜੀ। ਸੋ ਅਸੀਂ ਆਸ਼ਾ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਟੂਰ ਸਾਡੇ ਕੋਲ ਆਉਂਦੇ ਰਹਿਣ, ਅਸੀਂ ਬੱਚਿਆਂ ਨਾਲ ਮਿਲਾਉਂਦੇ ਰਹੀਏ ਤਾਂ ਜੋ ਬੱਚਿਆਂ ਦਾ ਸਪੋਰਟਸ ਦੇ ਨਾਲ ਸੰਬੰਧ ਬਣਿਆ ਰਹੇ।